ਸਾਡਾ ਤਿੰਨ ਸਹੇਲੀਆਂ ਦਾ ਪੱਕਾ ਜੁੱਟ। ਦੋ ਮੈਥੋਂ ਪਹਿਲਾਂ ਵਿਆਹੀਆਂ ਗਈਆਂ। ਜਦੋਂ ਵੀ ਮਿਲਦੀਆਂ, ਘਰ ਦੇ ਰੋਣੇ, ਇੰਜ ਹੋ ਗਿਆ, ਉਂਜ ਹੋ ਗਿਆ, ਨਨਾਣ ਨੇ ਆਹ ਆਖ ਦਿੱਤਾ, ਸੱਸ ਨੇ ਉਹ ਆਖ ਦਿੱਤਾ। ਫਿਰ ਸਲਾਹ ਦਿੰਦੀਆਂ, ਜੇ ਸੁਖੀ ਰਹਿਣਾ ਤਾਂ ਵਿਆਹ ਉੱਥੇ ਕਰਾਈਂ, ਸੱਸ ਸਹੁਰੇ ਵਾਲਾ ਚੱਕਰ ਹੀ ਨਾ ਹੋਵੇ। ਫਿਰ ਜਦੋਂ ਹੋਇਆ ਤਾਂ ਅਗਲੇ ਪਾਸੇ ਦੋਵੇਂ ਜਾਣੇ ਪੂਰੇ ਤੰਦਰੁਸਤ, ਸਵੇਰੇ ਸ਼ਾਮ ਬਿਨਾਂ ਨਾਗਾ ਸੈਰ, ਚੰਗੀ ਖੁਰਾਕ, ਐਨ ਫਿੱਟ ਫਾਟ ਹੱਟੇ ਕੱਟੇ। ਹੁਣ ਨਾਲ ਦੀਆਂ ਦਾ ਫੋਨ ਆਉਂਦਾ, ਆਖਦੀਆਂ, ਹੁਣ ਕੋਈ ਚੱਕਰ ਚਲਾ ਕੇ ਛੇਤੀ ਵੱਖ ਹੋ ਜਾਵੀਂ, ਨਹੀਂ ਤੇ ਜ਼ਿੰਦਗੀ ਨਰਕ ਬਣ ਜਾਊ। ਇੱਕ ਦਿਨ ਇਹਨਾਂ ਨੂੰ ਕਿਸੇ ਕੰਮ ਚੰਡੀਗੜ੍ਹ ਰੁਕਣਾ ਪੈ ਗਿਆ। ਉਸੇ ਦਿਨ ਮੇਰੇ ਦਫ਼ਤਰ ਦਾ ਐਡਿਟ ਵੀ ਸੀ। ਤਕਰੀਬਨ ਰਾਤ ਦੇ 9 ਵੱਜ ਗਏ। ਘਰੇ ਫੋਨ ਕਰਨਾ ਭੁੱਲ ਗਈ। ਬਾਹਰ ਆਈ ਤਾਂ ਫੋਨ ਦੀ ਬੈਟਰੀ ਪੂਰੀ ਡੈੱਡ, ਉੱਤੋਂ ਅਸਮਾਨ 'ਤੇ ਕਾਲੀਆਂ ਘਟਾਵਾਂ ਛਾਈਆਂ ਹੋਈਆਂ। ਫਿਕਰ ਲੱਗ ਗਿਆ, ਘਰੇ ਪਹੁੰਚਣਾ ਕਿੱਦਾਂ? ਬੇਗਾਨਾ ਸ਼ਹਿਰ ਤੇ ਉੱਤੋਂ ਅਖ਼ਬਾਰ ਵਿੱਚ ਛਪਦੀਆਂ ਪੁੱਠੀਆਂ ਸਿੱਧੀਆਂ ਖ਼ਬਰਾਂ। ਅਜੇ ਸੋਚ ਹੀ ਰਹੀ ਸਾਂ ਕਿ ਗੇਟ ਮੈਨ ਕੋਲ ਆਇਆ। ਆਖਣ ਲੱਗਾ, ਜੀ ਉਹ ਸਾਹਮਣੇ ਕਾਰ ਵਿੱਚ ਕੋਈ ਉਡੀਕ ਕਰੀ ਜਾਂਦਾ। ਗੌਰ ਨਾਲ ਵੇਖਿਆ, ਕਾਰ ਆਪਣੀ ਸੀ। ਕੋਲ ਗਈ ਤਾਂ ਸਹੁਰਾ ਸਾਹਿਬ ਬਾਹਰ ਨਿਕਲ ਆਏ। ਨਾਲ ਹੀ ਮੰਮੀ ਨੇ ਵੀ ਬਾਹਰ ਨਿਕਲ ਕੇ ਆ ਜੱਫੀ ਪਾਈ। ਅਖੇ ਅੱਜ ਬੱਦਲ ਵੇਖ ਐਵੇਂ ਹੀ ਖ਼ਿਆਲ ਆ ਗਿਆ ਕਿ ਕਿਉਂ ਨਾ ਦਫ਼ਤਰ ਚੱਲਿਆ ਜਾਵੇ। ਇੱਥੇ ਆਏ ਤਾਂ ਪਤਾ ਲੱਗਾ ਅੰਦਰ ਐਡਿਟ ਚੱਲੀ ਜਾਂਦਾ। ਫਿਰ ਇੱਥੇ ਉਡੀਕਣਾ ਹੀ ਬਿਹਤਰ ਸਮਝਿਆ। ਇਸ ਤੋਂ ਪਹਿਲਾਂ ਕਿ ਮੈਨੂੰ ਬੋਲਣ ਦਾ ਮੌਕਾ ਮਿਲਦਾ, ਕਾਰ ਮੇਰੀ ਬਿਹਤਰੀਨ ਪਸੰਦ ਵਾਲੇ ਕੁਲਚੇ ਛੋਲਿਆਂ ਵਾਲੇ ਢਾਬੇ ਕੋਲ ਖਲੋ ਗਈ। ਫਿਰ ਅਗਲਾ ਸਟਾਪ ਮੇਰੀ ਮਨਪਸੰਦ ਕੁਲਫ਼ੀ ਵਾਲਾ ਮੋੜ ਸੀ। ਭਿਆਨਕ ਲੱਗਦੀ ਸ਼ਾਮ ਜ਼ਿੰਦਗੀ ਦੀ ਯਾਦਗਾਰ ਸ਼ਾਮ ਬਣ ਗਈ। ਖ਼ਤਰਨਾਕ ਦਿਸਦੇ ਪਲ ਮਨਮੋਹਕ ਬਣ ਗਏ। ਇਹ ਸਿਲਸਿਲਾ ਅੱਗੇ ਵੀ ਚੱਲਦਾ ਗਿਆ, ਹੁਣ ਤੱਕ ਚੱਲ ਰਿਹਾ ਏ, ਬੇਰੋਕ-ਟੋਕ, ਬਿਨਾਂ ਨਾਗਾ। ਅਕਸਰ ਸੋਚਦੀ ਹਾਂ ਕਿ ਇਨਸਾਨ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕਿਸੇ ਨਾਲ ਮਿਲਵਰਤਨ ਤੋਂ ਪਹਿਲਾਂ ਹੀ ਮਨ ਵਿੱਚ ਉਸ ਬਾਰੇ ਗਲਤ ਧਾਰਨਾ ਕਾਇਮ ਕਰ ਲੈਣੀ। ਜ਼ਰੂਰੀ ਤੇ ਨਹੀਂ ਕਿ ਕਿਸੇ ਤੀਜੇ ਨਾਲ ਗਲਤ ਹੋਇਆ ਤਾਂ ਮੇਰੇ ਨਾਲ ਵੀ ਉਂਜ ਹੀ ਹੋਊ।